ਯਾਰ ਬੇਟਾ ਅੱਗੇ ਆਓ ਸਰ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇਹਨਾਂ ਪੁਲਿਸ ਨੂੰ ਇੱਕ ਬਹੁਤ ਵਧੀਆ ਪ੍ਰੋਜੈਕਟ ਕੀਤਾ ਗਿਆ ਹੈ ਚੌਂਕਾਂ ਦੇ ਵਿਕਟ ਡਾਈਵਰ ਬਣਾਈਏ ਦੇਖੋ ਜੀ ਸਾਡੇ ਐਸਐਸ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੋਂ ਇੱਕ ਕਾਫੀ ਮੀਟਿੰਗਾਂ ਕਰ ਕੀਤੀ ਗਈ ਮੀਟਿੰਗ ਕਰਨ ਤੋਂ ਬਾਅਦ ਇੱਕ ਦੋ ਸਾਡੇ ਪ੍ਰਾਈਵੇਟ ਸੰਸਥਾ ਦੇ ਬੰਦੇ ਮਿਲੇ ਉਨ੍ਹਾਂ ਨਾਲ ਗੱਲਬਾਤ ਕਰਕੇ ਇਹ ਡਾਈਵਾਇਡਰ ਰਖਾਏ ਗਏ ਨੈਸ਼ਨਲ ਹਾਈਵੇ ਦੀ ਮਦਦ ਨਾਲ ਫਿਰ ਇਹਨਾਂ ਨੂੰ ਪੇਂਟ ਕਰਾਇਆ ਗਿਆ ਤਾਂ ਸਾਈਨ ਬੋਰਡ ਵੀ ਲਗਾਏ ਗਏ ਉਸ ਤੋਂ ਬਾਅਦ ਸਾਡੇ ਨੈਸ਼ਨਲ ਹਾਈਵੇ 'ਤੇ ਜਿੰਨੇ ਵੀ ਟੋਏ ਸੀ ਨੈਸ਼ਨਲ ਹਾਈਵੇ ਦੇ ਸਹਿਯੋਗ ਨਾਲ ਉਹ ਵੀ ਸਾਰੇ ਪਰਾਏ ਗਏ ਇਸ ਕਰਕੇ ਨਾ ਸਾਡਾ ਕਾਫੀ ਪ੍ਰਾਈਵੇਟ ਸੰਸਥਾਾਂ ਨੇ ਸਹਿਯੋਗ ਕੀਤਾ ਲੇਕਿਨ ਸਾਡੀ ਟ੍ਰੈਫਿਕ ਪੁਲਿਸ ਦਿਨ ਰਾਤ ਮਿਹਨਤ ਕਰਕੇ ਅੱਭੀ ਕੋਈ ਜਾਨ ਮਾਂਦੀ ਨੁਕਸਾਨ ਨਾ ਹੋ ਇਸ ਕਰਕੇ ਸਾਡੀ ਟ੍ਰੈਫਿਕ ਪੁਲ ਦਿਨ ਰਾਤ ਬੜੀਆ ਡਿਊਟੀਆਂ ਕਰ ਰਹੀ ਹੈ ਜਿਹੜੇ ਲਾਈਟਾਂ ਵਗੈਰਾ ਦੀ ਜਾਂ ਜਿਹੜੇ ਆਨਲਾਈਨ ਕੈਮਰੇ ਵੀ ਸਰ ਇਹ ਕਦੋਂ ਤੋਂ ਚੱਲ ਹੋ ਰਹੇ ਨੇ ਦੇਖੋ ਜੀ ਲਾਈਟਾਂ ਦਾ ਦੇਖ ਆਪਣਾ ਲੱਲੇੜੀ ਚੌਕ ਤੇ ਪ੍ਰੋਬਲਮ ਆ ਰਹੀ ਹੈ ਉਹ ਆਪਾਂ ਯੂਨੈ ਲਿਖ ਕੇ ਭੇਜਿਆ ਹੈ ਉਹ ਕਰੇ ਜਲਦ ਹੀ ਠੀਕ ਕੀਤੀ ਜਾਊਗੀ ਜਿਹੜੀ ਕੈਮਰਾ ਸਾਡੇ ਲੱਗੇ ਨੇ ਹਾਲੇ ਸਾਨੂੰ ਉੱਪਰ ਤੋਂ ਕੋਈ ਇਨਫੋਰਮੇਸ਼ਨ ਨਹੀਂ ਆਈਗੀ ਜਦੋਂ ਇਨਫੋਰਮੇਸ਼ਨ ਆਊਗੀ ਸਾਨੂੰ ਅਸੀਂ ਦੱਸ ਦਵਾਂਗੇ ਤੁਹਾਨੂੰ ਸਰ ਲਾਈਟਾਂ ਠੀਕ ਹੋਣ ਤੋਂ ਬਾਅਦ ਜਲਦੀ ਘਰਾ ਹੋ ਜਾਈਂਦੀ ਹੈ ਇਹਦਾ ਕੀ ਕਾਰਨ ਹੈ ਇਸ ਦਾ ਕਾਰਨ ਕੁਝ ਨਹੀਂ ਅੰਦਰ ਕਈ ਵਾਰ ਕੋਈ ਵਾਇਰਿੰਗ ਵਗੈਰਾ ਹੁੰਦੀ ਹੈ ਉੱਪਰ ਥੱਲੇ ਹੋ ਜਾਂਦੀ ਹੈ ਕਈ ਵਾਰ ਕੋਈ ਸਰਾਰਤੀ ਅੰਸਰ ਵੀ ਕਰ ਦਿੰਦਾ ਸਰਾਰਤੇ ਪੂਰੂਸ ਕਰਕੇ ਵੀ ਹੋ ਜਾਂਦੇ ਆਦਰਵਾਇਜ਼ ਕੋਈ ਪ੍ਰੋਬਲਮ ਨਹੀਂ ਆਉਂਦੀ ਨਹੀਂ ਹਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਕਾਫੀ ਲੋਕ ਜਿਹੜੇ ਟ੍ਰੈਫਿਕ ਦੀ ਉਲੰਘਣਾ ਕਰ ਜਾਂਦੇ ਨੇ ਤੇ ਉਹਨਾਂ ਨੂੰ ਕੀ ਅਪੀਲ ਹੋਊਗੀ ਦੇਖੋ ਜੀ ਹੁਣ ਫੈਸਟੀਵਲ ਦਾ ਸੀਜ਼ਨ ਚੱਲ ਪਿਆ ਹੁਣ ਦਸਹਿਰਾ ਦੀਵਾਲੀ ਅੱਗੇ ਕਾਫੀ ਫੈਸਟੀਵਲ ਆਉਂਦੇ ਨੇ ਲੋਕ ਦੇਖੋ ਸ਼ੋਪਿੰਗ ਕਰਨ ਵੀ ਆਉਂਦੇ ਨੇ ਉਹਨਾਂ ਨੂੰ ਸਾਰਿਆਂ ਨੇ ਇਹ ਅਪੀਲ ਹੈ ਕਿ ਆਪਣੀ ਗੱਡੀਆਂ ਪਾਰਕਿੰਗ ਚਲਾਣ ਜਿਸ ਸੇ ਨਾਲ ਕਿਸੇ ਵੀ ਕਿਸੇ ਵੀ ਆਪਣੇ ਮਤਲਬ ਆਣ ਜਾਣ ਮੇ ਬੇਕਰ ਨਾ ਪਾਇਆ ਜਾਏ ਇਸ ਕਰਕੇ ਸਾਰਿਆਂ ਨੇ ਰਿਕੁਐਸਟ ਹੈ ਕਿ ਆਪਣੀ ਟ੍ਰੈਫਿਕ ਦੀ ਸਮੱਸਿਆ ਨਾ ਆਪ ਹੀ ਆਪਾਂ ਦੂਰ ਕਰ ਸਕਦੇ ਨਾ ਕਿ ਕੋਈ ਦੂਜਾ ਨਹੀਂ ਕਰ ਸਕਦਾ ਦੇਖੋ ਜੀ ਅਸੀਂ ਕਾਫੀ ਪਹਿਲੇ ਵੀ ਕਾਫੀ ਸਾਡਾ ਚੱਲਿਆ ਸੀਗਾ ਪ੍ਰੋਬਲਮ ਹੁਣ ਫਿਰ ਦੁਬਾਰਾ ਤੋਂ ਆਪੇ ਆਪਾਂ ਨੂੰ ਨੱਤ ਪਾਣ ਵਾਸਤੇ ਫਿਰ ਦੁਬਾਰਾ ਤੋਂ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ ਔਰ ਨਾਲ ਬਣਤੀ ਕਾਰਵਾਈ ਵੀ ਕੀਤੀ ਜਾਊਗੀ ਸਰ ਲੋਕ ਲਾਈਟ ਵੀ ਕਰਦੇ ਨੇ ਜੱਜਾਂ ਕੋਲ ਸਾਰੀਆਂ ਉਹਨਾਂ ਦਾ ਵੀ ਦੇਖੋ ਜੀ ਕਈ ਵਾਰ ਕਈ ਵਾਰ ਇਹ ਹੁੰਦਾ ਹੈ ਕਿ ਜਦੋਂ ਆਪਾਂ ਵਿੱਚ ਆ ਜਾਂਦੇ ਹਾਂ ਤਾਂ ਲਾਈਟ ਹੋ ਜਾਂਦੀ ਹੈ ਉਹ ਤਾਂ ਮਜਬੂਰੀ ਬਣ ਜਾਂਦੀ ਨਹੀਂ ਤਾਂ ਅਦਰਵਾਈਜ਼ ਤੁਸੀਂ ਦੇਖੋਗੇ ਤਕਰੀਬਨ ਰੈੱਡ ਲਾਈਟ ਬਹੁਤ ਘੱਟ ਜਮ ਹੋ ਰਹੀ ਹੈ ਜਿਵੇਂ ਪਹਿਲੇ ਸਿਕਾ ਉਹਨਾਂ ਕੈਮਰੇ ਲੱਗ ਗਏ ਉਹਨਾਂ ਦੀ ਰਿਕਾਰਡਿੰਗ ਵੀ ਹੋ ਜਾਂਦੀ ਹੈ ਇਸ ਕਰਕੇ ਨਾ ਹੁਣ ਬਹੁਤ ਕੰਮ ਘਟ ਗਿਆ ਰੋਂਗ ਸਾਈਡ ਤੋਂ ਵੀ ਕਈ ਜਾਂਦੇ ਨੇ ਰੋਂਗ ਸਾਈਡ ਜਾਂਦੇ ਉਹਨਾਂ ਵਾਸਤੇ ਤਾਂ ਇਹ ਹੀ ਹੈ ਕਿ ਬਈ ਦੇਖੋ ਅਗਰ ਜਿੱਦਣ ਫਸ ਕੇ ਕੋਈ ਐਕਸੀਡੈਂਟ ਵੀ ਹੋ ਗਿਆ ਨਾਲ ਪਰਚਾ ਵੀ ਦਰਜ ਹੋਗਾ ਉਹਨਾਂ ਦੇ ਖਿਲਾਫ ਤੋ ਇਹ ਨਾ ਰੋਮ ਸਾਈਡ ਦਾ ਆਪਣੀ ਵੀ ਜਾਨ ਕੋ ਖਤਰਾ ਹੈ ਤੇ ਦੂਜੇ ਦੀ ਜਾਨ ਨੂੰ ਖਤਰਾ ਹੈਗਾ ਸਾਰਿਆਂ ਨੂੰ اپੀਲ ਹੈ ਕਿ ਦੇਖੋ ਆਪਾਂ ਆਪ ਸੁਰੱਖਿਤਰ ਹੀ ਹੋ ਤਾਂ ਦੂਜਿਆਂ ਨੂੰ ਵੀ ਸੁਰੱਖਿਤਰ ਰੱਖੀਏ ਹਾਂਜੀ ਅੱਜ ਅਸੀਂ ਸਾਰੇ ਕੇ ਸਾਰੇ ਅੱਜ মিডিਆ ਸਾਥੀਆਂ ਨੂੰ ਦੱਸਣਾ ਚਾਹਦੇ ਕਿ ਖੰਨਾ ਦੀ ਟ੍ਰੈਫਿਕ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ ਜਿਨਾਂ ਦਾ ਪੂਰਾ ਸੁਪਰਵੀਜ਼ਨ ਐਸਪੀ ਪੀਬੀਆਈ ਆ ਡੀਐਸਪੀ ਟ੍ਰੈਫਿਕ ਤੇ ਡੀਐਸਪੀ ਹੈਡਕ quarters ਕਾਰਜ ਸਿਕਾ ਨਾ ਦੇ ਨਾਲ ਪੂਰੀ ਟ੍ਰੈਫਿਕ ਵਿੰਗ ਜਿਨੇ ਵੀ ਸਾਡੇ ਚੌਕ ਹੈ ਖੰਨਾ ਸ ਸ਼ਹਿਰ ਦੇ ਉਥੇ ਕਿਉਂਕਿ ਜੀਟੀ ਰੋਡ ਦੇ ਉੱਪਰ ਟ੍ਰੈਫਿਕ ਆ ਕੇ ਮਰਜ ਹੁੰਦੀ ਹੈ ਤੇ ਇੱਥੇ ਟ੍ਰੈਫਿਕ ਜਦੋਂ ਮਰਜ ਹੁੰਦੀ ਤਾਂ ਉਥੇ ਟ੍ਰੈਫਿਕ ਜੈਮ ਵਗੈਰਾ ਦਾ ਇਸ਼ੂ ਰਹਿੰਦਾ ਸੀਗਾ ਤੇ ਅ ਅੱਜ ਅਸੀਂ ਗਣੇਸ਼ ਐਡੀਬਲ ਜੋ ਗਰੁੱਪ ਹੈ ਉਹਨਾਂ ਦੀ ਕਰਟਸੀ ਸੀਐਸਆਰ ਇਨੀਸ਼ੀਏਟਿਵ ਦੇ ਅੰਡਰ ਉਹਨਾਂ ਨੇ ਟ੍ਰੈਫਿਕ ਪੁਲਿਸ ਦੀ ਮਦਦ ਕੀਤੀ ਹੈਗੀ ਤੇ ਜਿੰਨੇ ਵੀ ਚੌਕ ਹੈ ਇੱਥੇ ట్రాఫిక్ ਨੂੰ ਡਿਵਾਈਡ ਕਰਨ ਦੇ ਲਈ ਇੱਥੇ ਪਰਮਨੈਂਟ ਡਿਵਾਈਡਰਸ ਜੋ ਲਾਏ ਗਏ ਹੈ ਰਿਫਲੈਕਟਿਵ ਰਿਫਲੈਕਟਿਵ ਉਹਨਾਂ ਦੇ ਉੱਪਰ ਪੇਂਟ ਕੀਤਾ ਗਿਆ ਤੇ ਸਾਈਨ ਬੋਰਡਸ ਵਗੈਰਾ ਉਹਨਾਂ ਨੇ ਲਵਾਏ ਹੈ ਸੋ ਥੈਟ ਜੋ ట్రాਫਿਕ ਮਰਜ ਹੋਣ ਕਰਕੇ ਜੋ ਇੱਕ ਐਕਸੀਡੈਂਟ ਹੋਣ ਦੀ ਇੱਕ ਉਹ ਅੰਦੇਸ਼ਾ ਰਹਿੰਦਾ ਹੈਗਾ ਇੱਕ ਬਣਿਆ ਰਹਿੰਦਾ ਹੈਗਾ ਇੱਕ ਪੋਟੈਂਸ਼ੀਅਲ ਇਨ ਜਗ੍ਹਾ ਦਾ ਸੀਗਾ ਉਹਨੂੰ ਕਵਰ ਕਰਦੇ ਹੋਏ ਅੱਜ ਸਾਰੇ ਕੇ ਸਾਰੇ ਚੌਕਸ ਨੂੰ ਕਵਰ ਕੀਤਾ ਹੈ ਤੇ ਬਹੁਤ ਵਧੀਆ ਟ੍ਰੈਫਿਕ ਪੁਲਿਸ ਦਾ ਇਹ ਇਨੀਸ਼ੀਏਟਿਵ ਆਈ ਥਿੰਕ ਰਹੇਗਾ ਖੰਨਾ ਨਿਵਾਸੀਆਂ ਨੂੰ ਇਸ ਚੀਜ਼ ਦਾ ਬੜਾ ਬੈਨੀਫਿਟ ਹੋਏਗਾ ਇਸ ਤੋਂ ਪਹਿਲਾਂ ਵੀ ਅਸੀਂ ਪਹਿਲਾਂ ਇੱਕ ਰਿਮੂਵੇਬਲ ਲਾਈਕ ਬੋਰਡਸ ਦਿੱਤੇ ਉਹ ਲਾ ਕੇ ਜੋ ਕੋਨਸ ਹੁੰਦੇ ਉਹਨਾਂ ਦੇ ਰਾਹੀਂ ਅਸੀਂ ਇਸ ਚੀਜ਼ ਨੂੰ ਚੈੱਕ ਵੀ ਕਰ ਚੁੱਕੇ ਸੀਗੇ ਤੇ ਬਹੁਤ ਹੀ ਇਹਨੇ ਇੱਕ ਪੋਜ਼ਿਟਿਵ ਤਰੀਕੇ ਨਾਲ ਟ੍ਰੈਫਿਕ ਨੂੰ ਆਰਗੇਨਾਈਜ਼ ਤੇ ట్రాఫిక్ ਦੇ ਜੋ ਮਰਜਿੰਗ ਵਾਲੀ ਜੋ ਇਸ਼ੂ ਸੀਗਾ ਉਹਨੂੰ ਸੋਲਵ ਕੀਤਾ ਸੀਗਾ ਹੁਣ ਇਹਨੂੰ ਪਰਮਨੈਂਟ ਕਰਤਾ ਗਿਆ ਹੈਗਾ ਤੇ ਗਣੇਸ਼ ਐਡੀਬਲ ਗਰੁੱਪ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਕਿ ਉਹਨਾਂ ਨੇ ਸੀਐਸਆਰ ਇਨੀਸ਼ੀਏਟਿਵ ਦੇ ਅੰਦਰ ਖੰਨਾ ਪੁਲਿਸ ਦੀ ਮਦਦ ਕੀਤੀ ਹੈ ਤੇ ਖੰਨਾ ਨਿਵਾਸੀਆਂ ਨੂੰ ਇਸ ਚੀਜ਼ ਦਾ ਮੈਨੂੰ ਅੰਦਰੋਂ ਲੱਗਦਾ ਕਿ ਬਹੁਤ ਬੈਨੀਫਿਟ ਹੋਏਗਾ ਜੀ ਜੀ